ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਤੇ ਗੱਡੀ ਵਿੱਚ Handbrake ਦਾ ਕੰਮ ਕੀ ਹੁੰਦਾ ਆ ਤੇ Handbrake ਕਿਹਨੂੰ ਕਹਿੰਦੇ ਆ। ਤੇ ਜਿਹੜੀ ਆਪਣੀ Handbrake ਹੁੰਦੀ ਹੈ, ਇਹਨੂੰ Handbrake ਕਹਿੰਦੇ ਆ। ਤੇ ਜਦੋਂ ਵੀ ਆਪਾਂ ਗੱਡੀ ਸਟਾਰਟ ਕਰਨੀ ਹੈ, ਜਦੋਂ ਆਪਾਂ ਗੱਡੀ ਚਲਾਉਣ ਲੱਗਦੇ ਆ, ਤੇ ਇਹਨੂੰ ਦੱਬ ਕੇ ਡਾਊਨ ਕਰਨਾ ਹੁੰਦਾ ਆ, ਠੀਕ ਹੈ ਜੀ। ਤੇ ਬਾਕੀ ਜਦੋਂ ਆਪਾਂ ਗੱਡੀ ਚਲਾਉਣੀ ਆ ਤੇ Handbrake down ਕਰਨੀ, ਜਦੋਂ ਆਪਾਂ ਕਿਤੇ ਵੀ ਗੱਡੀ ਖੜ੍ਹੀ ਕਰਦੇ ਆ ਤੇ ਜਿਹੜੀ Handbrake ਆ, ਇਹਨੂੰ ਅਪ ਕਰਨਾ ਹੁੰਦਾ, Handbrake ਲਾਉਣੀ ਹੁੰਦੀ ਆ। ਤੇ Handbrake ਤਾਂ ਲਾਉਣੀ ਹੁੰਦੀ ਆ ਕਿਉਂਕਿ ਜਿਹੜੀ ਆਪਣੀ ਗੱਡੀ ਅੱਗੇ ਪਿੱਛੇ ਨੂੰ ਰੁੜੇ ਨਾ। ਤੇ ਜੇ ਆਪਾਂ ਗੱਡੀ ਚਲਾਉਣੀ ਆ, ਇਹਨੂੰ ਆਪਾਂ ਡਾਊਨ ਕਰਨਾ ਆ। ਤੇ ਜੇ ਜਦੋਂ ਚਲਾਉਣੀ ਆ, ਇਹਨੂੰ ਡਾਊਨ ਕਰੋ, ਜਦੋਂ ਆਪਾਂ ਇਹਨੂੰ ਖੜ੍ਹੀ ਕਰਨਾ ਗੱਡੀ ਨੂੰ, ਉਦੋਂ ਇਹਨੂੰ ਅਪ ਕਰੋ। ਤੇ ਕਿਉਂਕਿ ਜਦੋਂ Handbrake ਆਪਾਂ ਲਾਈ ਹੁੰਦੀ ਹੈ, ਗੱਡੀ ਅੱਗੇ ਪਿੱਛੇ ਨੂੰ ਆਪਣੀ ਰੁੜ ਨਹੀਂ ਸਕਦੀ ਆ, ਤੇ ਬਾਕੀ ਫਿਰ ਐਕਸੀਡੈਂਟ ਤੋਂ ਵੀ ਬਚਾਅ ਹੁੰਦਾ ਆ। ਤੇ ਬਾਕੀ ਜਦੋਂ ਆਪਾਂ Handbrake ਲਾਈ ਹੁੰਦੀ ਆ ਤੇ ਇੱਥੇ ਸਾਈਨ ਆਉਂਦਾ ਹੁੰਦਾ ਮੀਟਰ ਤੇ, ਚਲੋ ਬ੍ਰੇਕ ਦਾ ਸਾਈਨ ਆਉਂਦਾ ਆ। ਜਦੋਂ ਇਹਨੂੰ ਆਪਾਂ ਡਾਊਨ ਕਰਨਾ ਆ, ਦੇਖੋ ਡਾਊਨ ਕੀਤਾ ਤੇ ਜਿਹੜਾ ਸਾਈਨ ਹੈ, ਸਾਈਨ ਚਲੇ ਗਿਆ। ਤੇ ਜਦੋਂ ਇਹਨੂੰ ਅਪ ਕਰਨਾ, ਜਿਹੜਾ ਸਾਈਨ ਹੈ, ਸਾਈਨ ਆ ਜਾਣਾ, ਠੀਕ ਹੈ ਜੀ। ਜੇ ਜਿਹੜੀ ਆਪਣੀ Handbrake ਹੁੰਦੀ ਹੈ, Handbrake ਦਾ ਇਹ ਰੀਜ਼ਨ ਹੁੰਦਾ ਆ ਗੱਡੀ ਵਿੱਚ। ਬਾਕੀ ਜਦੋਂ ਵੀ ਤੁਸੀਂ ਗੱਡੀ ਖੜ੍ਹੀ ਕਰਦੇ ਆ, Handbrake ਆਪਾਂ ਲਾਉਣੀ ਆ, ਤੇ ਜਦੋਂ ਵੀ ਆਪਾਂ ਗੱਡੀ ਚਲਾਉਂਦੇ ਆ ਤੇ ਇਹਨੂੰ ਡਾਊਨ ਕਰਕੇ ਗੱਡੀ ਨੂੰ ਚਲਾਓ।